ਦਸ ਦਿਨ ਧੱਕਾ ਕਰਿਆ, ਚੱਲ ਤੇ ਤੂੰ ਅੱਜ ਮੇਲ ਪਾਤੀ, ਨਹੀਂ ਤੂੰ ਮੇਲ ਪਾਤੀ, ਅਸੀਂ ਡਿੱਕ ਲਾਤਾ ਫਿਰ ਯਾਰ।
ਮੈਂ ਮੈਂ ਤੁਹਾਨੂੰ ਕਿਹਾ ਸੀ ਸਿਰਫ ਸਿਰਫ ਆਵਾਜ਼ ਘੱਟ ਕਰ ਲਓ।
ਫਿਰ ਅਸੀਂ ਕਦੋਂ
ਇਹ ਤੂੰ ਯਾਰ ਦੇਖੀ ਤੇਰਾ
ਫਿਰ
ਤੂੰ ਤੂੰ
ਮਾਸਟਰ ਦਾ
ਤੁਸੀਂ ਵੀਡੀਓ ਨਹੀਂ ਬਣਾ
ਗੁਰਬਾਣੀ
ਬਣਾ ਸਕਦੇ, ਤੂੰ
ਸਕਦੇ,
ਤੂੰ ਤੂੰ ਗੁਰਬਾਣੀ ਕਦੋਂ ਵੀਡੀਓ ਅਸੀਂ
ਜਿਹੜੀ ਬੱਸਾਂ ਵਿੱਚੋਂ ਗੁਰਬਾਣੀ ਬੰਦ ਕਰਵਾਈ ਹੈ ਨਾ।
ਵੀਡੀਓ ਨਹੀਂ ਬਣਾ ਸਕਦੇ।
ਪਾਵਾਂਗੇ ਯਾਰ, ਅਸੀਂ ਫੇਸਬੁੱਕ ਤੇ ਪਾਵਾਂਗੇ। ਕਿਉਂ ਅੱਜ ਤੂੰ ਇੱਥੋਂ ਬੰਦ ਕਰਾ ਤਾ, ਕੱਲ ਨੂੰ ਤੁਸੀਂ ਗੁਰਦੁਆਰਿਆਂ 'ਚ ਬੰਦ ਕਰਾਉਂਗੇ ਯਾਰ। ਗੁਰਦੁਆਰੇ ਤਾਂ ਕਿਸੇ ਨਾਲ ਬੰਦ ਕਰਾਏ, ਡੇਲੀ ਜਵਾਕ ਪੜ੍ਹਦੇ, ਡੇਲੀ ਬੱਚੇ ਪੜ੍ਹਦੇ, ਉਹਨਾਂ ਤਾਂ ਕਿਤੇ ਕੁਛ ਆਖਿਆ ਨਹੀਂ।
ਕਿਹੜਾ ਬੰਦਾ ਹੈ, ਕਿਹੜਾ ਮੰਤਰੀ ਹੈ ਬਾਬਾ ਨਾਂ ਲੈ ਕੇ ਨਹੀਂ ਗੁਰਬਾਣੀ ਦਾ ਉੱਠਦਾ ਹੈਗਾ? ਤੂੰ ਬੱਸਾਂ ਵਿੱਚੋਂ ਬਾਣੀ ਬੰਦ ਕਰਵਾ ਰਿਹਾ, ਕੱਲ ਨੂੰ ਗੁਰਦੁਆਰਿਆਂ ਵਿੱਚੋਂ ਕਹੇਗਾ ਜਾ ਕੇ ਮੈਂ ਪੜ੍ਹਨਾ ਆ, ਬਾਣੀ ਬੰਦ ਕਰ ਦੋ।
ਹੋਰ ਇੱਥੇ ਚੱਲਦੀ ਗੁਰਬਾਣੀ ਦੇ ਸਿਰ ਤੇ ਆ, ਤੜਕੇ ਦੋ ਦੋ ਤਿੰਨ ਤਿੰਨ ਘੰਟੇ ਲਾ ਕੇ। ਤੂੰ ਇਹਨਾਂ ਤੋਂ ਹੈੱਡਫੋਨ ਲਾ ਲਾ, ਤੂੰ ਆਪਦੇ ਤੋਂ ਕੋਈ ਮਰਜ਼ੀ ਪੜ੍ਹੀ ਜਾ। ਹੋਰ ਕਿਹੜਾ ਬੱਚੇ ਪੜ੍ਹਦੇ ਨਹੀਂ?
ਵੀਰੇ, ਡੇਲੀ ਟੈਸਟ ਹੁੰਦਾ, ਇਸੀ ਕਰਕੇ ਤੁਹਾਨੂੰ
ਜਪਜੀ ਸਾਹਿਬ ਦਾ ਪਾਠ ਬੰਦ ਕਰਵਾਉਣਾ ਪਤਾ ਕਿੰਨੀ ਮਾੜੀ ਗੱਲ ਹੈ ਇਹ?
ਉਹ ਤੇਰਾ ਟੈਸਟ ਹੁੰਦਾ ਆ ਜੱਗ 'ਚ, ਬੱਚੇ ਪੇਪਰਾਂ ਵਾਲੇ ਸਾਡੇ ਨਾਲ ਜਾਂਦੇ ਆ ਤੜਕੇ ਤੜਕੇ। ਤੇਰਾ ਕੋਈ ਲਹਿਦਾ ਟੈਸਟ ਆ ਗਿਆ? ਤੂੰ ਗੁਰਬਾਣੀ ਦੇ ਮਗਰ ਹੀ ਪਿਆ ਹੋਇਆ ਇਕੱਲਾ, ਹੋਰ ਕਿਸੇ ਦੇ ਮਗਰ ਨਹੀਂ ਯਾਰ।
ਮੈਂ ਕਿਸੇ ਦੇ ਮਗਰ ਨਹੀਂ ਆ ਵੀਰੇ, ਆਪਾਂ ਤਾਂ
ਤੂੰ ਹੁਣ ਕਹਿਣਾ ਕਿਸੇ ਦੇ ਮਗਰ ਨਹੀਂ, ਤੂੰ ਤਿੰਨ ਚਾਰ ਵਾਰਾਂ ਹੋ ਗਈ ਇਹ ਗੱਲ ਨੂੰ।
ਆਪਾਂ ਕਿਸੇ ਦੇ ਮਗਰ ਨਹੀਂ ਆ।
ਹਾਂ, ਉਹੀ ਤਾਂ ਗੱਲ ਆ ਯਾਰ।
ਤੁਸੀਂ
ਨਹੀਂ ਨਹੀਂ
ਉਹ ਤਾਂ ਤੂੰ ਜੋ ਮਰਜ਼ੀ ਪਾ ਦੀ, ਸਵਾਰੀਆਂ ਗਵਾਹ ਬੈਠੀਆਂ ਨੇ, ਬਣਾ ਵੀ ਵੀਡੀਓ ਇਹਦੀ
ਮੇਲ ਦੇਖ ਲਓ, ਤੁਸੀਂ ਤੁਸੀਂ ਤਰੇਤਾਲੀ ਚਲੋ, ਆਪਾਂ ਜੋ ਕਮਾਇਆ ਤੁਸੀਂ ਦੇਖ ਲਾਂਗੇ।
ਆਪਣੇ ਰ- ਰ-
ਨਹੀਂ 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 ਤੂੰ ਤੂੰ ਵੀਰੇ ਸਪੀਕਰ ਲਹਾਇਆ ਬੰਦ ਕਰਾਇਆ, ਠੀਕ ਆ ਨਾ?
ਨਹੀਂ, ਤੁਸੀਂ ਐ ਨਹੀਂ ਕਰ ਸਕਦੇ। ਨਹੀਂ ਵੀਰੇ, ਨਾ, ਬਿਲਕੁਲ ਨਹੀਂ,
ਮੈਂ ਗੁਰਬਾਣੀ ਬੰਦ ਕਰਵਾਈ ਹੈ ਵੀਰੇ,
ਤੂੰ ਗੁਰਬਾਣੀ
ਬਿਲਕੁਲ ਨਹੀਂ ਵੀਰੇ,
ਸਵੇਰੇ ਗੁਰਬਾਣੀ ਚੱਲਦੀ ਹੈ
ਤੂੰ ਗੁਰਬਾਣੀ
ਤੁਸੀਂ ਵੀਡੀਓ ਨਹੀਂ ਬਣਾ ਸਕਦੇ,
ਬੰਦੇ ਨੇ
ਬੰਦ ਕਰਾਈ ਅਗਰ ਸੁਣ ਮੇਰੀ
ਤੁਸੀਂ ਵੀਡੀਓ ਨਹੀਂ ਬਣਾ ਸਕਦੇ।
ਵੀਡੀਓ, ਯਾਰ ਤੂੰ ਗੁਰਬਾਣੀ ਤੋਂ ਦਿੱਕਤ ਹੋਇਆ ਤਾਂ ਨਹੀਂ।
ਜੋ ਤੂੰ ਈਮੇਲ ਪਾ ਸਕਦਾ, ਗੁਰਬਾਣੀ ਬੰਦ ਕਰਨੀ ਕਿਵੇਂ ਕਰਾ ਸਕਦਾ ਯਾਰ ਤੂੰ?
ਨਹੀਂ, ਤੂੰ ਕੀ ਕੀ ਡਿਸਟਰਬ ਕੀ ਹੁੰਦਾ ਸੀ ਤੈਨੂੰ?
ਵੀਰੇ ਵੀਰੇ ਮੈਂ ਮੇਰਾ ਸਵੇਰ ਡੇਲੀ ਟੈਸਟ ਹੁੰਦਾ ਹੈ, ਮੇਰਾ ਪੀਸੀਐਸ ਮੇਨਸ ਹੈ।
ਪਹਿਲਾਂ ਮੈਨੂੰ ਇੱਕ ਗੱਲ ਦੱਸ। ਮੈਂ ਮੈਂ ਤੇਰੀ ਗੱਲ ਨਾਲ ਜਾਇਜ਼ ਆ, ਤੇਰਾ ਡੇਲੀ
ਹਾਂ
ਯਾਰ ਬਾਈ, ਅੱਧੇ ਘੰਟੇ
ਅਸੀਂ ਭਰਾਵਾ
ਟੈਸਟ ਹੁੰਦਾ।
ਨਾਲ ਕੀ,
ਮੈਂ ਤੈਨੂੰ ਤੈਨੂੰ ਅਸੀਂ ਕੀ ਆਖਿਆ
ਸਵੇਰੇ ਰੱਬ ਦਾ ਨਾਮ ਲੈਣਾ ਹੁੰਦਾ ਯਾਰ।
ਵੀਰੇ, ਠੀਕ ਹੈ ਸਭ ਕੁਝ।
ਸੀਗਾ ਵੀ ਛੋਟੇ ਵੀਰ ਵੀ ਪਹਿਲੀਆਂ ਚਾਰ
ਉਹ ਬੰਦੇ ਗਵਾਹ ਬੈਠੇ ਆ
ਅੱਧੇ ਘੰਟੇ ਨਾਲ ਕੀ ਹੋ ਜਾਊਗਾ ਬਾਈ? ਸਾਰਾ ਦਿਨ ਕੀ ਪੜ੍ਹਨਾ ਪੜ੍ਹਨਾ ਕਰੇ
ਵੀਰੇ, ਡੇਲੀ ਟੈਸਟ ਹੁੰਦਾ ਡੇਲੀ।
ਡੇਲੀ ਰੱਬ।
ਯਾਰ, ਅੱਧੇ ਘੰਟੇ ਨਾਲ ਕੀ
ਛੋਟੇ ਵੀਰ
ਤੂੰ ਈਮੇਲ ਕਿਵੇਂ ਪਾਏਗਾ?
ਹੋ ਜਾਊਗਾ?
ਆ
ਪੀਸੀਐਸ ਮੇਨਸ ਹੈ
ਯਾਰ,
ਬੰਦਾ ਬਾਈ ਦੇਖੋ,
ਮੇਰਾ।
ਰਾਜਪੁਰੇ ਤੋਂ ਕਿੱਥੇ ਚੰਡੀਗੜ੍ਹ ਤੱਕ ਜਾਣਾ, ਅੱਧੇ ਘੰਟੇ ਨਾਲ ਕੀ ਹੋ ਜਾਊਗਾ?
ਇਹ ਬੱਸਾਂ ਦੇ ਵਿੱਚੋਂ ਈਮੇਲ ਪਾਈ ਹੈ ਇਹਨੇ, ਗੁਰਬਾਣੀ ਬੰਦ ਕਰਵਾਈ ਆ ਬੰਦੇ ਨੇ ਇਹਨੇ।
ਬਾਈ ਪੀਸੀਐਸ, ਬਾਈ ਗੁਰਬਾਣੀ ਕੋਈ ਬੰਦ ਨਹੀਂ ਕਰਵਾਈ
ਹਾਂ, ਆ ਬੰਦੇ ਗਵਾਹ
ਤੂੰ ਤੂੰ ਡੈਕ
ਕੋਈ
ਬੈਠੇ ਨੇ, ਪਹਿਲਾਂ ਬੰਦ
ਡੈਕ ਲਾਉਣ ਗਿਆ
ਉਹ ਸਵੇਰੇ
ਕੋਈ ਬੰਦ।
ਕਰਵਾਈ ਹੈ ਨਾ।
ਇੱਕ ਮਿੰਟ, ਤੂੰ ਟਿਕ।
ਯਾਰ, ਸਵੇਰੇ ਸਵੇਰੇ ਗਾਣੇ ਥੋੜੀ ਲਾ ਕੇ ਬੈਠਣਗੇ ਉਹ।
ਹਾਂ, ਗੁਰਬਾਣੀ ਗੁਰਬਾਣੀ ਬੰਦ ਕਰਵਾਈ ਹੈ ਨਾ ਗੱਡੀ ਚੋਂ, ਆ ਸਵਾਰੀਆਂ ਗਵਾਹ ਬੈਠੀਆਂ ਨੇ।
ਬਾਈ ਬਾਈ ਮੈਂ ਨਾ ਪਿਆਰ ਨਾਲ ਮੈਂ ਕਿਹਾ ਵੀਰ ਜੀ, ਸਿਰਫ ਥੋੜੀ ਜਿਹੀ ਆਵਾਜ਼ ਘੱਟ ਕਰ ਲਓ, ਸਿਰਫ ਇਹ ਕਿਹਾ।
ਅਸੀਂ ਤੈਨੂੰ ਨਹੀਂ ਅਸੀਂ ਤੈਨੂੰ ਛੋਟੇ ਵੀਰ ਕੀ ਆਖਿਆ ਸੀਗਾ ਵੀ ਪਹਿਲੀਆਂ ਚਾਰ ਪੰਜ ਸੀਟਾਂ ਚੱਲਦਾ ਤੂੰ ਤੈਨੂੰ ਪੜਨਾ ਮਗਰਲੀ ਸੀਟ ਤੇ ਵਗ ਜਾ।
ਹਾਂ, ਪਿੱਛੇ ਬਹਿ ਜਾਊਗਾ ਆ ਕੇ ਆਰਾਮ ਨਾਲ।
ਤੈਨੂੰ ਇਹ ਓਏ ਨਹੀਂ ਆਉਂਦੀ ਭਰਾ ਮੇਰਿਆ,
ਵੀਰੇ, ਪਿੱਛੇ ਵੀ ਆਂਦੀ ਹੈ ਵੀਰੇ, ਮੇਰਾ ਪੀਸੀਐਸ ਮੇਨਸ ਹੈ ਵੀਰ ਜੀ।
ਉਹ ਨਹੀਂ ਆਉਂਦੀ ਯਾਰ।
ਚੱਲ ਤੇਰੇ ਮਗਰ ਸਹੀ।
ਵੀਰ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ, ਪਿੱਛੇ ਵੀ ਆਵਾਜ਼ ਆਉਂਦੀ ਆ। ਤੇ- ਤੂੰ ਇੱਕ ਮਿੰਟ ਚੁੱਪ ਕਰ, ਪਿੱਛੇ ਵੀ ਆਵਾਜ਼ ਆਉਂਦੀ ਆ ਹਨਾ ਤੈਨੂੰ।
ਤੁਸੀਂ ਕਹਿ ਰਹੇ ਸੀ ਨਾ ਵੀ ਕ-
ਅਸੀਂ ਤੂੰ ਇੱਥੇ ਸਾਡੇ ਗੱਡੀ ਤੇ ਚੜਦਾ, ਅੱਧੇ ਘੰਟੇ ਨਾਲ ਤੂੰ ਕਿੰਨਾ ਕੁ ਪੜ ਲੈਣਾ? ਚੱਲ ਤੇਰੇ ਮਗਰ ਹੀ ਸਹੀ।
ਵੀਰ ਜੀ, ਇੱਕ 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 ਮਿੰਟ, ਮੈਂ ਸਿਰਫ ਚਾਰ ਘੰਟੇ ਸੌਣਾ, ਮੇਰਾ ਪੀਸੀਐਸ ਮੇਨਸ ਹੈ।
ਓਏ ਅਸੀਂ ਵੀ ਚਾਰ ਘੰਟੇ ਸੌਣੇ ਆ।
ਮੈਂ ਵਧੀਆ
ਅਸੀਂ ਸਿਰਫ ਇਹ ਗੁਰਬਾਣੀ ਦੇ ਸਿਰ ਤੇ ਚੱਲਦੀਆਂ ਜਿਹੜੀਆਂ ਸਾਡੀਆਂ ਬੱਸਾਂ ਚੱਲਦੀਆਂ। ਅਸੀਂ ਵੀ ਨਿੰਦਰੇ ਤੁਰੇ ਆਉਣੇ ਆ। ਅਸੀਂ ਕੋਈ ਬਾਹਲਾ ਚਿਰ ਸੌਂਦੇ, ਅਸੀਂ ਰਾਤ ਨੂੰ ਗਿਆਰਾਂ ਵਜੇ ਗੱਡੀ ਬੰਦ ਕਰਦੇ ਆ, ਤੜਕੇ ਤਿੰਨ ਵਜੇ ਫੇਰ ਉੱਠ ਖੜਦੇ ਆ।
ਪਤਾ ਜਾਣਦਾ,
ਅਸੀਂ
ਤੂੰ ਗੁਰਬਾਣੀ ਬੰਦ ਨਹੀਂ ਕਰਵਾ ਸਕਦਾ ਵੀਰੇ,
ਤੁਸੀਂ ਡਿਸਟਰਬ ਨਹੀਂ ਕਰ ਸਕਦੇ।
ਤੂੰ ਨਹੀਂ ਗੁਰਬਾਣੀ ਬੰਦ ਕਰਾ ਸਕਦਾ ਵੀਰੇ।
ਗੁਰਬਾਣੀ ਬੰਦ ਅਸੀਂ
ਘੱਟ ਕਰ ਲਓ ਨਾ ਆਵਾਜ਼।
ਓਏ ਅਸੀਂ ਪਹਿਲੇ ਆਖੇ ਤੂੰ ਇੱਕ ਤੱਕ ਡੰਡਾ ਅਸੀਂ ਹਰਮੰਦਰ ਸਾਹਿਬ ਤੋਂ ਰਾਗੇ ਇਹਨੂੰ ਵੀਡੀਓ ਨੂੰ, ਠੀਕ ਹੈ ਨਾ?
ਕਹਾਂ ਭੇਜਾਂਗੇ ਜੀ, ਕਹਾਂ ਭੇਜਾਂਗੇ? ਇਹ ਗਾ ਸਕਦਾ ਤੇਰੀ ਡਾਊ ਵੀਡੀਓ ਏ। ਪਰਵਾਨਾ ਪਰਵਾਨਾ ਵੀ ਉਹ ਰਾਜਪੁਰੇ, ਪਰਵਾਨੇ ਦਾ ਨੰਬਰ ਲੈ ਕੇ ਮੈਂ ਸੈਂਡ ਕਰਦਾ ਪਰਵਾਨੇ ਨੂੰ ਵੀ ਰਾਜਪੁਰੇ ਦਾ ਬੰਦਾ ਆ ਵੀ ਉਹਨੇ ਗੁਰਬਾਣੀ ਬੰਦ ਕਰਵਾਈ ਆ ਗੱਡੀ ਚੋਂ।
ਇੱਕ ਵਾਰ ਤੇਰਾ ਮੋਬਾਈਲ ਨੰਬਰ ਦੱਸ ਯਾਰ ਕਿੰਨਾ।
ਨਹੀਂ, ਮੈਂ ਮੈਂ ਕੋਈ ਨਹੀਂ ਦੇ ਸਕਦਾ ਤੁਹਾਨੂੰ।
ਜੇ ਅਸੀਂ ਗਾਣੇ ਨੂੰ ਲੈਣਾ ਵੀ
ਕਿਉਂ ਨਹੀਂ ਦੇ ਸਕਦਾ ਬਾਈ? ਸਾਨੂੰ ਜ਼ਰੂਰ ਦੱਸ ਦੇ ਵੀਰ ਬਣ ਕੇ ਯਾਰ, ਜਲਦੀ ਦੇ ਤੇਰਾ ਐਡਰੈਸ ਦੱਸ ਪੂਰਾ।
ਆਹ ਬੰਦਾ ਵੀਰੇ ਰਾਜਪੁਰੇ ਬਾਈਪਾਸ ਤੋਂ ਚੜਦਾ ਤੇ ਟ੍ਰਿਬਿਊਨ ਚੌਂਕ ਉਤਰਦਾ।
ਕੋਈ ਨਹੀਂ, ਮੈਂ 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 ਤੁਹਾਨੂੰ ਕਿਹਾ ਸੀ ਸਿਰਫ ਸਿਰਫ ਆਵਾਜ਼ ਘੱਟ ਕਰ ਲਓ।
ਦਸ ਦਿਨ ਧੱਕਾ ਕਰਿਆ, ਚੱਲ ਤੇ ਤੂੰ ਅੱਜ ਮੇਲ ਪਾਤੀ, ਨਹੀਂ ਤੂੰ ਮੇਲ ਪਾਤੀ, ਅਸੀਂ ਡਿੱਕ ਲਾਤਾ ਫਿਰ ਯਾਰ। ਫਿਰ ਅਸੀਂ ਕਦੋਂ
ਇਹ ਤੂੰ ਯਾਰ ਦੇਖੀ ਤੇਰਾ
ਫਿਰ
ਤੂੰ ਤੂੰ
ਮਾਸਟਰ ਦਾ
ਤੁਸੀਂ ਵੀਡੀਓ ਨਹੀਂ ਬਣਾ
ਗੁਰਬਾਣੀ
ਬਣਾ ਸਕਦੇ, ਤੂੰ
ਸਕਦੇ,
ਤੂੰ ਤੂੰ ਗੁਰਬਾਣੀ ਕਦੋਂ ਵੀਡੀਓ ਅਸੀਂ
ਜਿਹੜੀ ਬੱਸਾਂ ਵਿੱਚੋਂ ਗੁਰਬਾਣੀ ਬੰਦ ਕਰਵਾਈ ਹੈ ਨਾ।
ਵੀਡੀਓ ਨਹੀਂ ਬਣਾ ਸਕਦੇ।
ਪਾਵਾਂਗੇ ਯਾਰ, ਅਸੀਂ ਫੇਸਬੁੱਕ ਤੇ ਪਾਵਾਂਗੇ। ਕਿਉਂ ਅੱਜ ਤੂੰ ਇੱਥੋਂ ਬੰਦ ਕਰਾ ਤਾ, ਕੱਲ ਨੂੰ ਤੁਸੀਂ ਗੁਰਦੁਆਰਿਆਂ 'ਚ ਬੰਦ ਕਰਾਉਂਗੇ ਯਾਰ। ਗੁਰਦੁਆਰੇ ਤਾਂ ਕਿਸੇ ਨਾਲ ਬੰਦ ਕਰਾਏ, ਡੇਲੀ ਜਵਾਕ ਪੜ੍ਹਦੇ, ਡੇਲੀ ਬੱਚੇ ਪੜ੍ਹਦੇ, ਉਹਨਾਂ ਤਾਂ ਕਿਤੇ ਕੁਛ ਆਖਿਆ ਨਹੀਂ।
ਕਿਹੜਾ ਬੰਦਾ ਹੈ, ਕਿਹੜਾ ਮੰਤਰੀ ਹੈ ਬਾਬਾ ਨਾਂ ਲੈ ਕੇ ਨਹੀਂ ਗੁਰਬਾਣੀ ਦਾ ਉੱਠਦਾ ਹੈਗਾ? ਤੂੰ ਬੱਸਾਂ ਵਿੱਚੋਂ ਬਾਣੀ ਬੰਦ ਕਰਵਾ ਰਿਹਾ, ਕੱਲ ਨੂੰ ਗੁਰਦੁਆਰਿਆਂ ਵਿੱਚੋਂ ਕਹੇਗਾ ਜਾ ਕੇ ਮੈਂ ਪੜ੍ਹਨਾ ਆ, ਬਾਣੀ ਬੰਦ ਕਰ ਦੋ।
ਹੋਰ ਇੱਥੇ ਚੱਲਦੀ ਗੁਰਬਾਣੀ ਦੇ ਸਿਰ ਤੇ ਆ, ਤੜਕੇ ਦੋ ਦੋ ਤਿੰਨ ਤਿੰਨ ਘੰਟੇ ਲਾ ਕੇ। ਤੂੰ ਇਹਨਾਂ ਤੋਂ ਹੈੱਡਫੋਨ ਲਾ ਲਾ, ਤੂੰ ਆਪਦੇ ਤੋਂ ਕੋਈ ਮਰਜ਼ੀ ਪੜ੍ਹੀ ਜਾ। ਹੋਰ ਕਿਹੜਾ ਬੱਚੇ ਪੜ੍ਹਦੇ ਨਹੀਂ?
ਵੀਰੇ, ਡੇਲੀ ਟੈਸਟ ਹੁੰਦਾ, ਇਸੀ ਕਰਕੇ ਤੁਹਾਨੂੰ
ਜਪਜੀ ਸਾਹਿਬ ਦਾ ਪਾਠ ਬੰਦ ਕਰਵਾਉਣਾ ਪਤਾ ਕਿੰਨੀ ਮਾੜੀ ਗੱਲ ਹੈ ਇਹ?
ਉਹ ਤੇਰਾ ਟੈਸਟ ਹੁੰਦਾ ਆ ਜੱਗ 'ਚ, ਬੱਚੇ ਪੇਪਰਾਂ ਵਾਲੇ ਸਾਡੇ ਨਾਲ ਜਾਂਦੇ ਆ ਤੜਕੇ ਤੜਕੇ।
ਤੇਰਾ ਕੋਈ ਲਹਿਦਾ ਟੈਸਟ ਆ ਗਿਆ? ਤੂੰ ਗੁਰਬਾਣੀ ਦੇ ਮਗਰ ਹੀ ਪਿਆ ਹੋਇਆ ਇਕੱਲਾ, ਹੋਰ ਕਿਸੇ ਦੇ ਮਗਰ ਨਹੀਂ ਯਾਰ।
ਮੈਂ ਕਿਸੇ ਦੇ ਮਗਰ ਨਹੀਂ ਆ ਵੀਰੇ, ਆਪਾਂ ਤਾਂ
ਤੂੰ ਹੁਣ ਕਹਿਣਾ ਕਿਸੇ ਦੇ ਮਗਰ ਨਹੀਂ, ਤੂੰ ਤਿੰਨ ਚਾਰ ਵਾਰਾਂ ਹੋ ਗਈ ਇਹ ਗੱਲ ਨੂੰ।
ਆਪਾਂ ਕਿਸੇ ਦੇ ਮਗਰ ਨਹੀਂ ਆ।
ਹਾਂ, ਉਹੀ ਤਾਂ ਗੱਲ ਆ ਯਾਰ।
ਨਹੀਂ ਨਹੀਂ।
ਉਹ ਤਾਂ ਤੂੰ ਜੋ ਮਰਜ਼ੀ ਪਾ ਦੀ, ਸਵਾਰੀਆਂ ਗਵਾਹ ਬੈਠੀਆਂ ਨੇ, ਬਣਾ ਵੀ ਵੀਡੀਓ ਇਹਦੀ।
ਚਲੋ, ਆਪਾਂ ਜੋ ਕਮਾ।